ਕਾਜ਼ਾਤਰਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਗੁਲੰਦਬਾਦ ਟੀਵੀ ਨਿਊਜ਼ ਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ ਬਠਿੰਡਾ ਦੇ ਵਿੱਚ ਨਸ਼ਾ ਤਸਕਰ ਅਤੇ ਪੁਲਿਸ ਵਿਚਾਲੇ ਅੱਜ ਹੋਈ ਮੁੱਠਬੇੜ ਚੱਲੀਆਂ ਗੋਲੀਆਂ ਦੱਸਦੀ ਹੈ ਕਿ ਬਠਿੰਡਾ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇੱਕ ਸ਼ੱਕੀ ਗੱਡੀ ਸ਼ਹਿਰ ਦੇ ਵਿੱਚ ਘੁੰਮ ਰਹੀ ਹੈ ਜਿਸ ਤੇ ਪੀਸੀਆਰ ਨੂੰ ਅਲਰਟ ਕਰਦਿਆ ਹੋਇਆ ਜਦੋਂ ਉਕਤ ਗੱਡੀ ਪੱਟੀ ਰੋਡ ਤੋਂ ਗੁਜ਼ਰ ਰਹੀ ਸੀ ਤਾਂ ਪੁਲਿਸ ਵੱਲੋਂ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਕਾਰ ਚਾਲਕ ਵੱਲੋਂ ਇਸ਼ਾਰੇ ਦੀ ਉਲੰਘਣਾ ਕਰਦੇ ਹੋਏ ਕਾਰ ਨੂੰ ਭਜਾ ਲਿਆ ਗਿਆ ਜਿਸ ਤੋਂ ਬਾਅਦ ਸਾਰੇ ਪੀਸੀਆਰ ਪੁਆਇੰਟਾਂ ਨੂੰ ਅਲਰਟ ਕੀਤਾ ਗਿਆ ਅਤੇ ਬਾਅਦ ਦੇ ਵਿੱਚ ਪੱਟੀ ਰੋਡ ਤੇ ਜਦੋਂ ਰੁਕਿਆ ਚਾਇਆ ਤਾਂ ਕਾਰ ਚਾਲਕ ਵੱਲੋਂ ਪੁਲਿਸ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਗਈ ਅਤੇ ਕਈ ਵਹੀਕਲਾਂ ਨੂੰ ਵੀ ਇਸ ਕਾਰ ਚਾਲਕ ਵੱਲੋਂ ਟੱਕਰ ਮਾਰੀ ਗਈ ਹੈ ਜਿਸ ਤੋਂ ਬਾਅਦ ਪੁਲਿਸ ਵੱਲੋਂ ਮੁਸਤੈਦੀ ਦਿਖਾਉਂਦਿਆਂ ਹੋਇਆਂ ਕੁਝ ਦੂਰੀ ਤੇ ਜਾ ਕੇ ਇਸ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਪੂਰਾ ਮਾਮਲਾ ਸੁਣਦੇ ਹਾਂ ਪੁਲਿਸ ਅਧਿਕਾਰੀਆਂ ਦੀ ਜ਼ੁਬਾਨੀ ਅ ਅੱਜ ਸਾਡੀ ਇੱਕ ਪੀਸੀਆਰ ਪਾਰਟੀ ਅ ਵਿਕਟਰ 2 ਜਿਸ ਦੇ ਇੰਚਾਰਜ ਇਹ ਸੀ ਜਸਕਰਨ ਸਿੰਘ ਜਿਸ ਦਾ ਬੀਟ ਏਰੀਆ ਸਿੰਪਲ ਹੋਟਲ ਤੋਂ ਉਸ ਦੇ ਆਸ-ਪਾਸ ਦਾ ਏਰੀਆ ਉੱਥੇ ਆਪਣੀ ਡਿਊਟੀ ਕਰ ਰਹੇ ਸੀਗੇ ਤਾਂ ਉਹਨਾਂ ਕੋਲ ਇਨਫੋਰਮੇਸ਼ਨ ਆਈ ਵੀ ਕੁਝ ਬੰਦੇ ਅ ਦੋ ਬੰਦੇ ਆ ਇੱਕ ਗੱਡੀ ਹੈ ਵਰਨਾ ਗੱਡੀ ਤੇ ਇਹ ਡਰੈਸ ਦਾ ਕੰਮ ਕਰਦੇ ਆ ਉਸ ਬੰਦੇ ਵਿੱਚ ਜਿਹੜੀ ਹੈਗੀ ਆ ਇਹਨਾਂ ਨੇ ਆਪਣੀ ਜਦੋਂ ਪਾਰਟੀ ਮੂਵ ਕੀਤੀ ਤਾਂ ਅੱਗੇ ਇਹ ਗੱਡੀ ਉਹਨਾਂ ਨੂੰ ਮਿਲ ਗਈ। ਇਹ ਤੋਂ ਗੱਡੀ ਵਾਲਾ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ। ਤਾਂ ਗੱਡੀ ਵਾਲਿਆਂ ਨੇ ਜਿਹੜੀ ਹੈਗੀ ਆ ਅ ਅ ਦੋ ਮੁੰਡੇ ਸੀਗੇ ਉਹ ਤੇ ਸਵਾਰ ਸੀਗੇ। ਇੱਕ ਸੁਖਦੀਪ ਸਿੰਘ ਸੀਗਾ। ਇੱਕ ਉਹਦੇ ਨਾਲ ਉਹਦਾ ਦੋਸਤ ਅਵਤਾਰ ਸਿੰਘ ਸੀਗਾ ਦੁੱਧਾ ਦਾ ਰਹਿਣ ਵਾਲਾ ਜੇ ਬਟਿੰਡਾ ਦਾ ਰਹਿਣ ਵਾਲਾ। ਉਹਦੇ ਵਿੱਚੋਂ ਉਹਨਾਂ ਨੇ ਜਿਹੜੀ ਇਹਨਾਂ ਫੋਰਸ ਪਾਰਟੀ ਦੇ ਉੱਪਰ ਫਾਇਰ ਕਰ ਦਿੱਤਾ। ਫਾਇਰ ਦੇ ਵਿੱਚ ਇਹਨਾਂ ਨੇ ਵੀ ਜੋਬੀ ਐਸ ਸੀ ਜਸਕਰਨ ਸਿੰਘ ਤੇ ਦੀ ਪਾਰਟੀ ਦੀ ਜੋਦੀ ਕਾਰਵਾਈ ਕਰਦੇ ਹੋਏ ਰੈਟੇਲੀਏਟ ਕੀਤਾ ਆਪਣੀ ਰਿਸਪੌਂਡ ਕੀਤਾ ਇਹਨਾਂ ਨੇ ਫਾਇਰ ਕੀਤੇ ਇਸ ਤੋਂ ਬਾਅਦ ਜਿਹੜੀ ਹੈਗੀ ਆ ਗੱਡੀ ਭਜਾ ਕੇ ਉੱਥੋਂ ਲੈ ਗਏ ਸਾਡੀ ਗੱਡੀ ਦੇ ਵਿੱਚ ਛਿਟਵੀ ਕੀਤਾ ਉਹਨਾਂ ਨੇ ਗੱਡੀ ਭਜਾ ਕੇ ਉੱਥੋਂ ਮੌਕੇ ਤੋਂ ਲੈ ਗਏ ਫਰਾਰ ਹੋ ਗਏ ਅੱਗੇ ਜਦੋਂ ਰਾਘੀਤ ਜਾ ਰਿਹਾ ਸੀ ਉਹਦੇ ਵਿੱਚ ਇੱਕ ਸਕੂਟੀ ਵਾਲ ਆ ਰਿਹਾ ਸੀ ਉਹਨਾਂ ਨੂੰ ਵੀ ਇਹਨਾਂ ਨੇ ਹਿੱਟ ਕੀਤਾ ਉਸ ਤੋਂ ਬਾਅਦ ਜਿਹੜੀ ਸਾਡੀ ਪੀਸੀਆਰ ਪਾਰਟੀ ਸਾਰੀਆਂ ਐਕਟੀਵੇਟ ਕੀਤੀਆਂ ਗਈਆਂ ਨੇ ਜ਼ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਰੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਪੀਸੀਆਰ ਪਾਰਟੀਆਂ ਸੈਕਟਰ ਪਾਰਟੀਆਂ ਸ ਇਨਫਰਮੇਸ਼ਨ ਸ਼ੇਅਰ ਹੋਣ ਤੋਂ ਬਾਅਦ ਸਾਰੀ ਪਾਰਟੀ ਅਲਰਟ ਹੋ ਗਈ ਤਾਂ ਸਾਡੀ ਇੱਕ ਪਾਰਟੀ ਨੇ ਅਸੀਂ ਇਹਨਾਂ ਨੂੰ ਗੱਡੀ ਤੇ ਇੱਕ ਬੰਦਾ ਜਿਹੜਾ ਹੈਗਾ ਉਹਨੂੰ ਰਾਉਂਡ ਅਪ ਕਰਨ ਦੇ ਵਿੱਚ ਕਾਮਯਾਬ ਹੋਏ ਆ ਜਿਸ ਦੇ ਵਿੱਚ ਜਿਹੜਾ ਸੁਖਦੀਪ ਸਿੰਘ ਹੈ ਜੋ ਬਟੰਡਾ ਦਾ ਰਹਿਣ ਵਾਲਾ ਉਹਨੂੰ ਰਾਉਂਡ ਅਪ ਕਰ ਲਿਆ ਗਿਆ ਗੱਡੀ ਜਿਹੜੀ ਇਹਨਾਂ ਦੇ ਕੋਲ ਸੀਗੀ ਵਰਨਾ ਗੱਡੀ ਹੈ ਉਹਨੂੰ ਅਸੀਂ ਬਰਾਮਦ ਕਰ ਲਿਆ ਇਸ ਤੋਂ ਇਲਾਵਾ ਜਿਹੜੀ ਹੈਗੀ ਗੱਡੀ ਦੀ ਤਲਾਸ਼ੀ ਕਰਕੇ ਉਹਦੇ ਵਿੱਚ ਕੁਝ ਅਬਜੈਕਸ਼ਨੇਬਲ ਸਾਨੂੰ ਪਦਾਰਥ ਮਿਲੇ ਨੇ ਨਸ਼ੀਲਾ ਪਦਾਰਥ ਸੋ ਅਸੀਂ ਜਿਹੜੀ ਬੰਦੀ ਕਾਰਵਾਈ ਜਿਹੜੀ ਹੈਗੀ ਮੁਕਤਮਾ ਦਰਜ ਇਹਨਾਂ ਦਾ ਰਜਿਸਟਰ ਕੀਤਾ ਜਾ ਰਿਹਾ ਜਲਦੀ ਹੀ ਜਿਹੜਾ ਦੂਸਰਾ ਦੋਸ਼ੀ ਹੈ ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਵਾਂਗੇ ਸਾਡੀ ਪੁਲਿਸ ਪਾਰਟੀ ਜਿਹੜੀ ਹੈਗੀਆਂ ਨੇ ਐਕਟੀਵੇਟ ਕੀਤੀਆਂ ਗਈਆਂ ਨੇ ਸੁਨਿਸ਼ਚਿਤ ਕਰਦੇ ਦੇਖੋ ਜਿਹੜੀ ਇਹਨਾਂ ਦੀ ਇਨਫੋਰਮੇਸ਼ਨ ਆਈ ਸੀਗੀ ਡਰੱਗਸ ਰਿਲੇਟਡ ਸੀਗੀ ਇਹ ਚਿੱਟੇ ਦਾ ਕਾਰੋਬਾਰ ਜਿਹੜਾ ਹੈਗਾ ਆ ਕਰਦੇ ਵੀ ਤੇ ਪਿੰਦੇ ਵੀ ਆ ਨਸ਼ਾ ਵੀ ਕਰਦੇ ਆ ਸੋ ਡੈਫੀਨਿਟਲੀ ਜਿਹੜਾ ਦੂਸਰਾ ਦੋਸ਼ੀ ਹੈਗਾ ਇੱਕ ਦੋ ਛੇ ਅਸੀਂ ਫੜਿਆ ਇੰਨੇ ਵੀ ਇਹ ਵੀ ਨਸ਼ਾ ਕੀਤਾ ਹੋਇਆ ਹੈ ਇਹਦਾ ਵੀ ਅਸੀਂ ਜਿਹੜਾ ਹੈਗਾ ਪ੍ਰੋਪਰ ਜਿਹੜਾ ਮੈਡੀਕਲ ਚੈੱਕਅਪ ਕਰਵਾ ਕੇ ਜਿਹੜੀ ਇਹਦੇ ਪਹਿਲਾਂ ਵੀ ਇਸ ਦੇ ਉੱਤੇ ਕੋਈ ਕੇਸ ਹੈ ਦੇਖੋ ਅੱਜ ਅਸੀਂ ਇਹਨੂੰ ਜਸਟ ਟਰੌਂਡ ਅਪ ਕੀਤਾ ਇਹਨਾਂ ਨੂੰ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਚੈੱਕ ਕਰਨਾ ਇੱਕ ਬੰਦਾ ਜਿਹੜਾ ਹੈਗਾ ਬਟਿੰਡੇ ਦਾ ਜੋ ਅਸੀਂ ਫੜਿਆ ਸੁਖਦੀਪ ਸਿੰਘ ਦੂਸਰਾ ਬੰਦਾ ਜਿਹੜਾ ਹੈਗਾ ਮੁਕਸਰ ਜ਼ਿਲ੍ਹੇ ਦਾ ਰਹਿਣ ਵਾਲਾ ਤੇ ਜਲਦੀ ਹੀ ਜਿਹੜੀ ਹੈਗੀ ਹੈ ਉਹਦੀ ਆਈਡੈਂਟੀਫਿਕੇਸ਼ਨ ਅਸੀਂ ਕਰ ਲਈ ਹੈ ਬਾਈ ਨੇਮ ਅਸੀਂ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ ਜਲਦੀ ਹੀ ਜਿਹੜਾ ਹੈਗਾ ਦੂਸਰਾ ਦੋਸ਼ੀ ਵੀ ਇਸੇ ਗ੍ਰਿਫਤਾਰ ਕਰ ਲਵਾਂਗੇ ਸਰ ਕਿਹੜੇ ਵੈਪਨ ਨਾਲ ਇਹਨਾਂ ਨੇ ਕੀਤਾ ਹੈਗਾ ਕਤਲ ਦੇਖੋ ਕਿਉਂਕਿ ਸਾਡੀ ਪੁਲਿਸ ਪਾਰਟੀ ਥੋੜੀ ਡਿਸਟੈਂਸ ਤੇ ਸੀਗੀ ਛੋਟਾ ਵੈਪਨ ਸੀਗਾ ਪਿਸਟਲ ਵੀ ਹੋ ਸਕਦਾ ਹੈ ਰਵਲਵਰ ਵੀ ਹੋ ਸਕਦਾ ਹੈ ਹੋ ਸਕਦਾ ਹੈ ਕਿ ਇਲੀਗਲ ਵੈਪਨ ਹੋਵੇ ਸੋ ਵੈਪਨ ਬਾਰੇ ਕਲਾਸੀਫਾਈ ਨਹੀਂ ਕਰ ਸਕਦੇ ਬਟ ਹਾਂ ਵੈਪਨ ਛੋਟਾ ਸੀਗਾ ਛੋਟੇ ਵੈਪਨ ਦੇ ਨਾਲ ਇਹਨਾਂ ਨੇ ਫਾਇਰ ਕੀਤਾ ਸਰ ਉਹਨਾਂ ਦੀ ਤਰਫੋਂ ਕਿਲੇ ਰਾਉਂਡ ਹੋਏ ਕਿ ਪੁਲਿਸ ਦੀ ਤਰਫੋਂ ਰਾਉਂਡ ਹੋਏ ਤਕਰੀਬਨ 3-4 ਉਹਨਾਂ ਨੇ ਫਾਇਰ ਕੀਤੇ ਆ ਤੇ ਰਿਟੈਲੀਏਸ਼ਨ ਦੇ ਵਿੱਚ ਸਾਡੀ ਪਾਰਟੀ ਨੇ ਵੀ 2-3 ਰਾਉਂਡ ਫ ਉਸ ਤੋਂ ਬਾਅਦ ਜਿਹੜੀ ਹੈਗੀ ਗੱਡੀ ਭਜਾ ਕੇ ਲੈ ਕੇ ਕਿਉਂਕਿ ਉੱਤੇ ਫੀਡ ਵਾਲਾ ਏਰੀਆ ਸੀਗਾ ਜਿਹੜਾ ਸਾਡੀ ਪਾਰਟੀ ਹੈ ਬੜੀ ਉਹਨਾਂ ਨੇ ਅੱਛੀ ਡਿਊਟੀ ਕੀਤੀ ਹੈ ਕਿਉਂਕਿ ਭੀੜ ਵਾਲਾ ਏਰੀਆ ਹੁਣ ਕਰਕੇ ਡਾਇਰੈਕਟਲੀ ਜਿਹੜੀ ਹੈਗੀ ਉਹਨਾਂ ਨੇ ਰਿਸਪੌਂਡ ਜਿਹੜਾ ਹੈਗਾ ਬੜਾ ਅੱਛਾ ਸੀਗਾ ਕਿਉਂਕਿ ਉੱਥੇ ਰਾਘਿਰ ਵੀ ਲੰਘ ਰਹੀ ਸੀਗੀ ਬੜੀ ਅੱਛੀ ਡਿਊਟੀ ਕੀਤੀ ਹੈ ਉਹਨਾਂ ਨੇ ਆਪਣੇ ਤੇ ਕਾਬੂ ਵੀ ਰੱਖਿਆ ਤੇ ਇਹ ਨਾਲ ਦੀ ਨਾਲ ਇਨਫੋਰਮੇਸ਼ਨ ਪਾਸ ਆਨ ਕੀਤੀ ਜਿਸ ਜਿੱਦਾਂ ਦੀ ਵਜ੍ਹਾ ਦੇ ਨਾਲ ਹੀ ਹੈ ਬੜੀ ਛੇਤੀ ਜਿਹੜੇ ਹੈਗੇ ਸਨ ਰੌਂਡ ਅਪ ਕਰਨ ਦੇ ਵਿੱਚ ਕਾਮਯਾਬ ਹੋਏ ਆ ਸਰ ਜਿਹੜਾ ਨਸ਼ੀਲਾ ਕਹਿ ਰਹੇ ਤੁਸੀਂ ਕਿੰਨਾ ਕੁ ਡਰਾਮ ਹੋਇਆ ਕੁਝ ਆਇਡੈਂਟੀਫਾਈ ਹੋਇਆ ਅਸੀਂ ਚੈੱਕ ਕਰ ਰਹੇ ਆ ਸਾਡੀ ਟੀਮ ਜਿਹੜਾ ਇਨਵੈਸਟੀਗੇਸ਼ਨ ਅਫੀਸਰ ਮੌਕੇ ਤੇ ਹੈਗਾ ਉਹਦੀ ਕੁਆਂਟੀਟੀ ਤੇ ਚੈੱਕ ਕਰਕੇ ਇਹਦੇ ਬਰਤੀ ਜਿਹੜੀ ਇਹ ਕਾਰਵਾਈ ਇਹਨਾਂ ਵਾ ਸਾਡੇ ਵੱਲੋਂ ਜਿਹੜੀ ਐਫ ਆਈ ਆਰ ਲੌਂਚ ਕੀਤੀ ਜਾ ਰਹੀ ਹੈ ਤੇ ਇਸ ਇਹਨਾਂ ਦੇ ਖਿਲਾਫ ਸਖਤੋ ਸਖਤ ਐਕਸ਼ਨ ਲਿਆ ਜਾਵੇਗਾ ਸਰ ਜਿਹੜਾ ਤੁਸੀਂ ਨਸ਼ੇ ਦੀ ਗੱਲ ਕਹਿ ਰਹੇ ਹੋ ਉਹ ਮੈਡੀਕਲ ਨਸ਼ਾ ਹੈ ਨਹੀਂ ਦੂਸਰਾ ਜਿਹੜੀ ਹੈਗੀ ਹੈਰੋਨ ਦਾ ਨਸ਼ਾ ਕਰਦੇ ਆ ਤੇ ਕੁਸ਼ ਨੇ ਨਸ਼ਾ ਕੀਤਾ ਵੀ ਹੋਇਆ ਸੋ ਇਹਦੀ ਮੈਡੀਕਲ ਅਸੀਂ ਚੈੱਕ ਚੈਕਅਪ ਦੇ ਵਿੱਚ ਕਲੀਅਰ ਵੀ ਹੋ ਜਾਊਗਾ ਸਰ ਅਸੀਂ ਇੱਧਰ ਕੋਲੇ ਜਿਹੜੀ ਪਿਸਤਲ ਸੀ ਕੀ ਫਾਇਰਿੰਗ ਕੀਤੀ ਹੈ ਉਹ ਆਹ ਨਾਲ ਹੀ ਆਪ ਨੂੰ ਨਹੀਂ ਉਹਦੇ ਬਾਰੇ ਜਿਹੜਾ ਦੂਸਰਾ ਦੋਸ਼ੀ ਭੱਜਿਆ ਵੈਪਨ ਹਾਊਸ ਦੇ ਕੋਲ ਆ